ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਦਾਸ ਫਿਰ ਹਾਜ਼ਰ ਹੋਇਆ ਆਪਣੇ YouTube channel GUR SAKHIYA SHABAD VICHAR ਤੇ ਆਪ ਜੀ ਦੇ ਨਾਲ ਸਹਿਜ ਪਾਠ ਦੀ ਸਾਂਝ ਪਾਉਣ ਵਾਸਤੇ। ਜੋ ਸਹਿਜ ਪਾਠ ਆਪਾਂ ਲਗਭਗ 1 ਸਾਲ ਤੋਂ ਪਹਿਲਾਂ ਦਾ ਸਮਾਂ ਹੋ ਚੁੱਕਾ ਹੈ, ਆਪਣੇ ਚੈਨਲ ਤੇ ਆਰੰਭ ਕੀਤਾ ਹੋਇਆ ਹੈ। ਸਤਿਗੁਰੂ ਬਖਸ਼ਿਸ਼ ਕਰਕੇ ਕੱਲ੍ਹ ਤੱਕ 554 ਅੰਗ ਤੱਕ ਪਾਠ ਕਰਨ ਦੀ ਸੇਵਾ ਲੈ ਚੁੱਕੇ ਹਨ। ਹੁਣ ਸਤਿਗੁਰ ਕਿਰਪਾ ਕਰਨ, ਇਸ ਤੋਂ ਅੱਗੇ 555 ਅੰਗ ਤੋਂ ਆਪਾਂ ਪਾਠ ਕਰਨ ਦੀ ਸੇਵਾ ਕਰਨੀ ਹੈ। ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਸਭ ਕੁਝ ਤਾਂ ਹੀ ਸੰਭਵ ਹੋ ਸਕੇਗਾ ਜੇ ਸਾਧ ਸੰਗਤ ਤੁਸੀਂ ਕਿਰਪਾ ਕਰੋਗੇ, ਤੁਸੀਂ ਮਿਹਰ ਭਰਿਆ ਹੱਥ ਦਾਸਰੇ ਦੇ ਸਿਰ ਤੇ ਰੱਖੋਗੇ। ਸੋ ਸਾਧ ਸੰਗਤ ਕਰੋ ਕਿਰਪਾ ਤੇ ਦਾਸਰੇ ਦੇ ਸਿਰ ਤੇ ਰੱਖੋ ਮਿਹਰ ਭਰਿਆ ਹੱਥ। ਉਚਾਰਨ ਕਰੋ ਜੀ, ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਫੇਰ ਕਰੋ ਜੀ ਕਿਰਪਾ ਤੇ ਸਾਰੇ ਆਖੋ ਜੀ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ। ਕਰੋ ਜੀ ਕਿਰਪਾ ਤੇ ਆਖੋ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਫਿਰ ਕਰੋ ਜੀ ਕਿਰਪਾ ਤੇ ਸਾਰੇ ਆਖੋ ਜੀ, ਧੰਨ ਧੰਨ ਬਾਬਾ ਨੌਦ ਸਿੰਘ ਜੀ। ਬਿਹਾਗੜਾ ਭਗਤ ਕਬੀਰ ਜੀ ਸ਼ਲੋਕ, ਬਿਹਾਗੜਾ ਰਾਗ ਚੱਲ ਰਿਹਾ ਹੈ। ਭਗਤ ਕਬੀਰ ਜੀ ਦੇ ਸ਼ਲੋਕ ਆਪਾਂ 555 ਨੰਬਰ ਅੰਗ ਤੋਂ, ਜੋ ਭਗਤ ਕਬੀਰ ਜੀ ਦੇ ਸ਼ਲੋਕ ਗੁਰੂ ਅਰਜਨ ਦੇਵ ਪਾਤਸ਼ਾਹ ਨੇ ਇਸ ਅੰਗ ਤੇ ਸੁਭਾਇਮਾਨ ਕੀਤੇ ਸਨ, ਉਹਨਾਂ ਦਾ ਪਾਠ ਕਰਨ ਲੱਗੇ ਹਾਂ। ਸ਼ਲੋਕ। ਕਬੀਰਾ ਮਰਤਾ ਮਰਤਾ ਜਗ ਮੁਆ, ਮਰ ਭੀ ਨ ਜਾਣੇ ਕੋਏ। ਐਸੀ ਮਰਨੀ ਜੋ ਮਰੇ, ਬਹੁਰ ਨ ਮਰਨਾ ਹੋਏ। ਕਬੀਰ ਸਾਹਿਬ ਇਸ ਸ਼ਲੋਕ ਵਿੱਚ ਕਹਿ ਰਹੇ ਹਨ ਕਿ ਉਂਝ ਤਾਂ ਮਰਦਾ ਮਰਦਾ ਸਾਰਾ ਸੰਸਾਰ ਹੀ ਮਰ ਰਿਹਾ ਹੈ, ਸਾਰਿਆਂ ਨੇ ਹੀ ਇੱਕ ਦਿਨ ਮਰ ਜਾਣਾ ਹੈ, ਪਰ ਕਿਸੇ ਨੇ ਵੀ ਸੱਚੇ ਮਰਨ ਦੀ ਜਾਚ ਨਹੀਂ ਸਿੱਖੀ। ਤੇ ਕਬੀਰ ਸਾਹਿਬ ਕਹਿੰਦੇ ਕਿ ਜੋ ਮਨੁੱਖ ਇਸ ਤਰ੍ਹਾਂ ਦੀ ਸੱਚੀ ਮੌਤ ਮਰਦਾ ਹੈ, ਉਸ ਪਰਮੇਸ਼ਰ ਦਾ ਨਾਮ ਜਪਦਾ ਜਪਦਾ ਧਰਮ ਦੇ ਰਾਹ ਤੇ ਚੱਲ ਕੇ ਮਰਦਾ ਹੈ ਤੇ ਉਸ ਨੂੰ ਫਿਰ ਬਾਰ-ਬਾਰ ਮਰਨਾ ਨਹੀਂ ਪੈਂਦਾ, ਉਹਨੂੰ 84 ਦੇ ਵਿੱਚ ਨਹੀਂ ਪੈਣਾ ਪੈਂਦਾ। ਮਹੱਲਾ ਤੀਜਾ, ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਦੀ ਬਾਣੀ। ਕਿਆ ਜਾਣਾ ਕਿਵ ਮਰੇਂਗੇ, ਕੈਸਾ ਮਰਨਾ ਹੋਏ। ਜੇ ਕਰ ਸਾਹਿਬ ਮਨੋ ਨ ਵਿਸਰੈ, ਤਾਂ ਸਹਿਲਾ ਮਰਨਾ ਹੋਏ। ਗੁਰੂ ਅਮਰਦਾਸ ਪਾਤਸ਼ਾਹ ਬਿਹਾਗਰਾ ਰਾਗ ਦੇ ਵਿੱਚ ਹੀ ਇਹ ਕਬੀਰ ਸਾਹਿਬ ਦੇ ਸ਼ਲੋਕ ਦਾ ਸਮਝ ਲਓ ਜਵਾਬ ਹੀ ਹੈ ਕਿ ਸਤਿਗੁਰੂ ਅਮਰਦਾਸ ਕਹਿਣ ਲੱਗੇ ਕਿ ਮੈਨੂੰ ਤਾਂ ਇਹ ਪਤਾ ਨਹੀਂ ਕਿ ਸੱਚਾ ਮਰਨਾ ਕੀ ਹੁੰਦਾ ਹੈ, ਸਾਨੂੰ ਕਿਵੇਂ ਮਰਨਾ ਚਾਹੀਦਾ ਹੈ। ਜੇਕਰ ਮਾਲਕ ਮਨੋਂ ਨਾ ਵਿਸਾਰਿਆ ਜਾਵੇ ਤਾਂ ਸੁਖੱਲਾ ਮਰਨਾ ਹੁੰਦਾ ਹੈ, ਭਾਵ ਮਨੁੱਖ ਸੌਖਾ ਹੀ ਮਾਇਆ ਦੇ ਪ੍ਰਭਾਵ ਤੋਂ ਬਚ ਜਾਂਦਾ ਹੈ। ਮਰਨੇ ਤੇ ਜਗਤ ਡਰੈ ਜੀਵਿਆ ਲੋੜੇ ਸਭ ਕੋਏ। ਗੁਰੂ ਅਮਰਦਾਸ ਪਾਤਸ਼ਾਹ ਕਹਿੰਦੇ ਕਿ ਮਰਨ ਤੋਂ ਤੇ ਸਾਰਾ ਸੰਸਾਰ ਡਰਦਾ ਹੈ ਤੇ ਹਰ ਕੋਈ ਜਿਊਣਾ ਚਾਹੁੰਦਾ ਹੈ, ਹਰ ਕੋਈ ਇਹੀ ਲੋਚਦਾ ਹੈ ਕਿ ਮੈਂ ਜਿਉਂਦਾ ਰਵਾਂ। ਗੁਰ ਪ੍ਰਸਾਦੀ ਜੀਵਤ ਮਰੈ, ਹੁਕਮੈ ਬੁਝੈ ਸੋਏ। ਪਰ ਗੁਰੂ ਸਾਹਿਬ ਕਹਿਣ ਲੱਗੇ ਕਿ ਗੁਰੂ ਦੀ ਕਿਰਪਾ ਨਾਲ ਜੋ ਮਨੁੱਖ ਜਿਉਂਦਾ ਹੀ ਮਰਦਾ ਹੈ, ਜੋ ਆਪਣੇ ਆਪ ਨੂੰ ਜਿਉਂਦੇ ਹੀ ਮਾਰ ਲੈਂਦਾ ਹੈ, ਭਾਵ ਕਿ ਆਪਣੇ ਅੰਦਰੋਂ ਹਉਮੈ ਮਾਰ ਦਿੰਦਾ ਹੈ, ਆਪਣੇ ਅੰਦਰੋਂ ਮੈਂ ਮੇਰੀ ਨੂੰ ਮਾਰ ਦਿੰਦਾ ਹੈ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਜਿਹੜੇ ਆ, ਇਹਨਾਂ ਨੂੰ ਆਪਣੇ ਵੱਸ ਵਿੱਚ ਰੱਖਦਾ ਹੈ, ਉਹ ਹਰੀ ਦੀ ਰਜ਼ਾ ਨੂੰ ਸਮਝਦਾ ਹੈ। ਨਾਨਕ ਐਸੀ ਮਰਨੀ ਜੋ ਮਰੈ, ਤਾਂ ਸਦ ਜੀਵਨ ਹੋਏ। ਗੁਰੂ ਨਾਨਕ ਸਾਹਿਬ ਕਹਿਣ ਲੱਗੇ ਕਿ ਇਸ ਤਰ੍ਹਾਂ ਦੀ ਮੌਤ ਜੋ ਮਰਦਾ ਹੈ, ਭਾਵ ਜੋ ਮਨੁੱਖ ਪ੍ਰਭੂ ਦੀ ਰਜ਼ਾ ਵਿੱਚ ਤੁਰਦਾ ਹੈ ਤੇ ਪ੍ਰਭੂ ਦੀ ਰਜ਼ਾ ਵਿੱਚ ਚੱਲਦਿਆਂ ਚੱਲਦਿਆਂ ਆਪਣੇ ਮਨ ਨੂੰ ਮਾਰ ਲੈਂਦਾ ਹੈ, ਉਸ ਨੂੰ ਅਟਲ ਜੀਵਨ ਮਿਲ ਜਾਂਦਾ ਹੈ। ਪੌੜੀ। ਜਾ ਆਪ ਕਿਰਪਾਲ ਹੋਵੈ ਹਰ ਸੁਆਮੀ, ਤਾਂ ਆਪਣਾ ਨਾਉ ਹਰਿ ਆਪ ਜਪਾਵੇ। ਇਸ ਪੌੜੀ ਦੇ ਰਾਹੀਂ ਗੁਰੂ ਅਮਰਦਾਸ ਕਹਿਣ ਲੱਗੇ ਕਿ ਜਦੋਂ ਪ੍ਰਮਾਤਮਾ ਸੁਆਮੀ ਆਪ ਮਿਹਰਬਾਨ ਹੁੰਦਾ ਹੈ ਤੇ ਆਪਣਾ ਨਾਮ ਜੀਵਾਂ ਪਾਸੋਂ ਆਪ ਜਪਾਉਂਦਾ ਹੈ, ਆਪ ਨਾਮ ਜਪਾਉਂਦਾ ਹੈ, ਆਪ ਮਿਹਰ ਕਰਦਾ ਹੈ, ਆਪ ਕਿਰਪਾ ਕਰਦਾ ਹੈ ਤੇ ਜੀਵ ਨੂੰ ਇਸ ਬੰਨੇ ਲਾਉਂਦਾ ਹੈ ਕਿ ਉਹ ਉਸ ਦਾ ਨਾਮ ਜਪਣ ਲੱਗ ਜਾਵੇ। ਆਪੇ ਸਤਿਗੁਰ ਮੇਲ ਸੁਖ ਦੇਵੈ, ਆਪਣਾ ਸੇਵਕ ਆਪ ਹਰ ਭਾਵੈ। ਆਪਣਾ ਸੇਵਕ ਜਿਹੜਾ ਪਰਮਾਤਮਾ ਨੂੰ ਪਿਆਰਾ ਲੱਗਦਾ ਹੈ, ਪਰਮਾਤਮਾ ਨੂੰ ਆਪਣਾ ਸੇਵਕ ਪਿਆਰਾ ਲੱਗਦਾ ਹੈ, ਉਸ ਨੂੰ ਆਪ ਹੀ ਸੱਚਾ ਗੁਰੂ ਮਿਲਾ ਕੇ ਸੁੱਖ ਬਖਸ਼ਦਾ ਹੈ। ਆਪਣਿਆਂ ਸੇਵਕਾਂ ਕੀ ਆਪ ਪੈਜ ਰੱਖੇ, ਆਪਣਿਆਂ ਭਗਤਾਂ ਕੀ ਪੈਰੀ ਪਾਵੈ। ਪਰਮਾਤਮਾ ਆਪਣੇ ਸੇਵਕਾਂ ਦੀ ਲਾਜ ਆਪ ਰੱਖਦਾ ਹੈ ਤੇ ਆਮ ਵੀ ਜਿਹੜੇ ਜੋ ਆਮ ਲੋਕ ਹਨ, ਜੋ ਆਮ, ਇਹਨਾਂ ਨੂੰ ਆਪਣੇ ਭਗਤਾਂ ਦੀ ਚਰਨੀ ਲਿਆ ਪਾਉਂਦਾ ਹੈ। ਸਾਰੀ ਸ੍ਰਿਸ਼ਟੀ ਜਿਹੜੀ ਹੈ, ਉਹ ਭਗਤਾਂ ਦੇ ਚਰਨੀ ਆਉਣ ਲੱਗਦੀ ਹੈ। ਪ੍ਰਭੂ ਕਿਰਪਾ ਕਰਦਾ ਹੈ, ਪ੍ਰਭੂ ਆਪਣੇ ਸੇਵਕ ਦੀ ਆਪ ਲਾਜ ਰੱਖਦਾ ਹੈ ਤੇ ਇਸੇ ਕਰਕੇ ਹੀ ਪ੍ਰਭੂ ਦੇ ਸੇਵਕਾਂ ਦੇ ਚਰਨੀ ਕੁੱਲ ਸ੍ਰਿਸ਼ਟੀ ਦੇ ਲੋਕ ਲੱਗ ਜਾਂਦੇ ਹਨ। ਭਾਵ ਕਿ ਪ੍ਰਭੂ ਆਪ ਹੀ ਭਗਤਾਂ ਦੀ ਚਰਨੀ ਲਿਆ ਕੇ ਸ੍ਰਿਸ਼ਟੀ ਨੂੰ ਪਾਉਂਦਾ ਹੈ। ਧਰਮ ਰਾਏ ਹੈ ਹਰ ਕਾ ਕੀਆ, ਹਰ ਜਨ ਸੇਵਕ ਨੇੜ ਨ ਆਵੇ। ਇੱਥੋਂ ਤੱਕ ਕਿ ਧਰਮਰਾਜ ਵੀ ਹੈ ਨਾ, ਜਿਹੜਾ ਧਰਮਰਾਜ ਹੈ, ਇਹ ਵੀ ਤਾਂ ਪ੍ਰਮਾਤਮਾ ਨੇ ਹੀ ਬਣਾਇਆ ਹੋਇਆ ਹੈ। ਇਹ ਪ੍ਰਭੂ ਦਾ ਹੀ ਪੈਦਾ ਕੀਤਾ ਹੋਇਆ ਹੈ। ਪ੍ਰਭੂ ਨੇ ਹੀ ਇਹਦੀਆਂ ਡਿਊਟੀਆਂ ਲਾਈਆਂ ਹੋਈਆਂ ਹਨ। ਤੇ ਜਿਹੜੇ ਪ੍ਰਭੂ ਦੇ ਸੇਵਕ ਹਨ, ਪ੍ਰਭੂ ਦਾ ਨਾਮ ਜਪਦੇ ਹਨ, ਧਰਮਰਾਜ ਫਿਰ ਉਹਨਾਂ ਸੇਵਕਾਂ ਦੇ ਨੇੜੇ ਨਹੀਂ ਆਉਂਦਾ। ਧਰਮਰਾਜ ਪਰਮਾਤਮਾ ਦਾ ਨਾਮ ਜਪਣ ਵਾਲਿਆਂ ਸੇਵਕਾਂ ਦੇ ਨੇੜੇ ਨਹੀਂ ਆਉਂਦਾ। ਜੋ ਹਰ ਕਾ ਪਿਆਰਾ, ਸੋ ਸਭਨਾ ਕਾ ਪਿਆਰਾ, ਹੋਰ ਕੇਤੀ ਝਖ ਝਖ ਆਵੈ ਜਾਵੈ। ਜੋ ਮਨੁੱਖ ਵਾਹਿਗੁਰੂ ਦਾ, ਪ੍ਰਭੂ ਦਾ ਪਿਆਰਾ ਹੈ, ਉਹ ਸਭਨਾਂ ਨੂੰ ਪਿਆਰਾ ਲੱਗਦਾ ਹੈ, ਉਹ ਸਭਨਾਂ ਦਾ ਪਿਆਰਾ ਹੈ। ਹੋਰ ਬਥੇਰੀ ਸ੍ਰਿਸ਼ਟੀ ਹੈ ਜੋ ਖੱਪ ਖੱਪ ਕੇ ਜੰਮਦੀ ਮਰਦੀ ਹੈ, ਜੰਮਣ ਮਰਨ ਦੇ ਚੱਕਰ ਵਿੱਚ ਪਈ ਰਹਿੰਦੀ ਹੈ, 84 ਦੇ ਗੇੜ ਵਿੱਚ ਪਈ ਰਹਿੰਦੀ ਹੈ। ਬਿਹਾਗੜਾ ਮਹੱਲਾ ਤੀਜਾ, ਸ਼ਲੋਕ ਮਹੱਲਾ ਤੀਜਾ। ਬਿਹਾਗੜਾ ਰਾਗ ਦੇ ਵਿੱਚ ਧੰਨ ਗੁਰੂ ਅਮਰਦਾਸ ਤੀਜੇ ਪਾਤਸ਼ਾਹ ਜੀ ਦੇ ਸ਼ਲੋਕ। ਰਾਮ ਰਾਮ ਕਰਤਾ ਸਭ ਜਗ ਫਿਰੈ, ਰਾਮ ਨ ਪਾਇਆ ਜਾਏ।
ਸਤਿਗੁਰੂ ਕਹਿ ਰਹੇ ਨੇ ਕਿ ਸਾਰਾ ਸੰਸਾਰ ਰਾਮ ਰਾਮ ਆਖਦਾ ਫਿਰਦਾ ਹੈ, ਪਰ ਇਸ ਤਰ੍ਹਾਂ ਰਾਮ ਪ੍ਰਭੂ ਲੱਭਿਆ ਨਹੀਂ ਜਾਂਦਾ। ਮੂੰਹੋਂ ਆਖਿਆਂ, ਜੇ ਮੂੰਹੋਂ ਰਾਮ ਰਾਮ ਕਹੀਏ ਜਾਈਏ ਤੇ ਹਿਰਦੇ ਵਿੱਚ ਨਾ ਵਸਾਈਏ ਤੇ ਫਿਰ ਰਾਮ ਨਹੀਂ ਲੱਭਦਾ, ਰਾਮ ਪ੍ਰਭੂ ਨੂੰ ਲੱਭ ਨਹੀਂ ਸਕਦੇ। ਅਗੰਮ ਅਗੋਚਰ ਅਤ ਵੱਡਾ, ਅਤੁੱਲ ਨ ਤੁਲਿਆ ਜਾਏ। ਕਿਉਂਕਿ ਜਿਹੜਾ ਉਹ ਪ੍ਰਭੂ ਹੈ ਨਾ, ਉਹ ਇੰਦਰੀਆਂ ਦੀ ਪਹੁੰਚ ਤੋਂ ਪਰੇ ਹੈ, ਇੰਦਰੀਆਂ ਦੀ ਪਹੁੰਚ ਤੋਂ ਪਰੇ ਹੈ, ਬੜਾ ਵੱਡਾ ਹੈ, ਉਸ ਨੂੰ ਕੋਈ ਤੋਲ ਨਹੀਂ ਸਕਦਾ, ਉਹ ਅਤੁੱਲ ਹੈ। ਪ੍ਰਭੂ ਅਪਹੁੰਚ ਹੈ, ਅਤੁੱਲ ਹੈ। ਅਪਹੁੰਚ ਹੈ ਕਿ ਉਹਦੇ ਤੱਕ ਇੰਦਰੀਆਂ ਦੇ ਰਾਹੀਂ ਪਹੁੰਚਿਆ ਨਹੀਂ ਜਾ ਸਕਦਾ, ਤੇ ਜਿਹੜੀ ਤੱਕੜੀ ਹੈ ਉਹਨੂੰ ਤੋਲ ਨਹੀਂ ਸਕਦੀ। ਕੀਮਤ ਕਿਨੈ ਨਾ ਪਾਈਆ, ਕਿਤੇ ਨਾ ਲਿਆ ਜਾਏ। ਕਿਤੇ ਦਾ ਮਤਲਬ ਹੁੰਦਾ ਕਿਸੇ ਥਾਂ ਤੋਂ, ਕਿਸੇ ਨੇ ਉਸ ਦੀ ਕੀਮਤ ਨਹੀਂ ਪਾਈ ਤੇ ਕਿਸੇ ਥਾਂ ਤੋਂ ਮੁੱਲ ਦੇ ਕੇ ਲਿਆ ਵੀ ਨਹੀਂ ਜਾ ਸਕਦਾ। ਪਰਮਾਤਮਾ ਨੂੰ ਮੁੱਲ ਨਹੀਂ ਖਰੀਦਿਆ ਜਾ ਸਕਦਾ। ਕਿਸੇ ਵੀ ਥਾਂ ਤੋਂ, ਜਿੱਥੇ ਮਰਜ਼ੀ ਚਲੇ ਜਾਓ, ਪਰਮਾਤਮਾ ਨੂੰ ਪਿਆਰ ਨਾਲ ਉਹਦਾ ਨਾਮ ਜਪ ਕੇ ਹੀ ਲੱਭ ਸਕਦੇ ਹਾਂ। ਹੋਰ ਕੋਈ ਵੀ ਵਸਤੂ ਮੁੱਲ ਦੇ ਕੇ ਪਰਮਾਤਮਾ ਨਹੀਂ ਖਰੀਦਿਆ ਜਾ ਸਕਦਾ। ਗੁਰ ਕੈ ਸ਼ਬਦ ਭੇਦਿਆਂ, ਇਨ ਬਿਧ ਵਸਿਆ ਮਨ ਆਏ। ਪਰ ਜੇ ਗੁਰੂ ਦੇ ਸ਼ਬਦ ਦੇ ਨਾਲ ਮਨ ਵਿੰਨ੍ਹਿਆ ਜਾਏ, ਭੇਦਿਆ ਦਾ ਮਤਲਬ ਹੁੰਦਾ ਵਿੰਨ੍ਹਿਆ ਜਾਣਾ। ਜੇ ਗੁਰੂ ਦੇ ਸ਼ਬਦ ਨੂੰ ਜਪ ਲਈਏ, ਗੁਰੂ ਦਾ ਸ਼ਬਦ ਆਪਣੇ ਮਨ ਨੂੰ ਵਿੰਨ੍ਹ ਦੇਵੇ, ਆਪਣੇ ਮਨ ਵਿੱਚ ਪ੍ਰਭੂ ਫਿਰ ਆ ਵਸਦਾ ਹੈ। ਜੇ ਆਪਾਂ ਮਨੋਂ ਉਸ ਪਰਮੇਸ਼ਰ ਨੂੰ ਯਾਦ ਕਰਾਂਗੇ, ਉਸ ਦਾ ਨਾਮ ਜਪਾਂਗੇ, ਤੇ ਫਿਰ ਉਹ ਪ੍ਰਭੂ ਸਾਡੇ ਮਨ ਵਿੱਚ ਹੀ ਆ ਵਸਦਾ ਹੈ। ਨਾਨਕ ਆਪ ਅਮੇਉ ਹੈ, ਗੁਰ ਕਿਰਪਾ ਤੇ ਰਹਿਆ ਸਮਾਏ। ਅਮੇਉ ਦਾ ਮਤਲਬ ਹੁੰਦਾ ਜੋ ਮਿਣਿਆ ਨਾ ਜਾ ਸਕੇ। ਇੱਥੇ ਗੁਰੂ ਨਾਨਕ ਸਾਹਿਬ ਕਹਿਣ ਲੱਗੇ ਕਿ ਜਿਹੜਾ ਪਰਮੇਸ਼ਰ ਹੈ ਨਾ, ਜਿਹੜਾ ਪਰਮਾਤਮਾ ਹੈ, ਆਪ ਤਾਂ ਮਿਣਤੀ ਤੋਂ ਪਰੇ ਹੈ, ਪਰ ਸਤਿਗੁਰੂ ਦੀ ਕਿਰਪਾ ਨਾਲ ਸਮਝ ਪੈਂਦੀ ਹੈ ਕਿ ਉਹ ਸ੍ਰਿਸ਼ਟੀ ਵਿੱਚ ਵਿਆਪਕ ਹੈ, ਉਹ ਸਾਰੀ ਸ੍ਰਿਸ਼ਟੀ ਵਿੱਚ ਸਮਾਇਆ ਹੋਇਆ ਹੈ। ਆਪੈ ਮਿਲਿਆ ਮਿਲ ਰਹਿਆ, ਆਪੈ ਮਿਲਿਆ ਆਏ। ਪ੍ਰਭੂ ਆਪ ਹੀ ਹਰ ਥਾਂ ਮਿਲਿਆ ਹੋਇਆ ਹੈ, ਆਪ ਹੀ ਆ ਕੇ ਜੀਵ ਨੂੰ ਪ੍ਰਗਟ ਹੁੰਦਾ ਹੈ।
ਬਿਹਾਗੜਾ ਮਹਲਾ ਤੀਜਾ, ਮਹਲਾ ਤੀਜਾ। ਗੁਰੂ ਅਮਰਦਾਸ ਪਾਤਸ਼ਾਹ ਜੀ ਦੀ ਬਿਹਾਗੜਾ ਰਾਗ ਦੇ ਵਿੱਚ ਬਾਣੀ। ਏ ਮਨ ਏ ਧਨ ਨਾਮ ਹੈ, ਜਿਤ ਸਦਾ ਸਦਾ ਸੁਖ ਹੋਏ। ਹੇ ਮਨ, ਐਸਾ ਧਨ ਕੇਵਲ ਨਾਮ ਹੀ ਹੈ ਜਿਸ ਦੇ ਨਾਲ ਸਦਾ ਲਈ ਸੁੱਖ ਮਿਲਦਾ ਹੈ। ਭਾਵ ਕਿ ਨਾਮ ਜਪਣ ਵਾਲੇ ਨੂੰ ਹਮੇਸ਼ਾ ਲਈ ਸੁੱਖ ਪ੍ਰਾਪਤ ਹੋ ਜਾਂਦਾ ਹੈ। ਤੋਟਾ ਮੂਲ ਨ ਆਵਈ, ਲਾਹਾ ਸਦ ਹੀ ਹੋਏ। ਇਹ ਧਨ ਕਦੀ ਨਹੀਂ ਘਟਦਾ, ਇਹ ਧਨ ਬਿਲਕੁਲ ਨਹੀਂ ਘਟਦਾ। ਇਸ ਦੇ ਸਦਾ ਲਾਭ ਹੀ ਲਾਭ ਹਨ। ਖਾਧੇ ਖਰਚਿਆਂ ਤੋਟ ਨ ਆਵਈ, ਸਦਾ ਸਦਾ ਉਹ ਦੇ। ਖਾਣ ਤੇ ਖਰਚਣ ਨਾਲ ਵੀ ਇਸ ਦੀ ਘਾਟ ਨਹੀਂ ਪੈਂਦੀ, ਕਿਉਂਕਿ ਉਹ ਪ੍ਰਭੂ ਸਦਾ ਹੀ ਇਹ ਧਨ ਦੇਈ ਜਾਂਦਾ ਹੈ। ਜਿਹੜਾ ਨਾਮ ਦਾ ਧਨ ਹੈ ਨਾ, ਇਹ ਪ੍ਰਮਾਤਮਾ ਹਮੇਸ਼ਾ ਹੀ ਦੇਈ ਜਾਂਦਾ ਹੈ। ਮਨ ਦੀ ਖੁਰਾਕ ਨਾਮ ਹੈ, ਤੇ ਨਾਮ ਜਿੰਨਾ ਮਨ ਖਾਵੇਗਾ, ਜਿੰਨਾ ਨਾਮ ਮਨ ਨੂੰ ਖਰਚੇ, ਮਨ ਜਿੰਨਾ ਨਾਮ ਨੂੰ ਖਰਚੇਗਾ, ਓਨਾ ਹੀ ਵਧਦਾ ਜਾਏਗਾ। ਸਹਸਾ ਮੂਲ ਨ ਹੋਵਈ, ਹਾਣਤ ਕਦੇ ਨ ਹੋਏ। ਸਹਸਾ ਦਾ ਮਤਲਬ ਆਪਾਂ ਕੱਢਾਂਗੇ ਤੌਖਲਾ, ਤੇ ਹਾਣਤ ਕਵਾਂਗੇ ਸ਼ਰਮਿੰਦਗੀ। ਹੁਣ ਕਦੀ ਇਸ ਧਨ ਸੰਬੰਧੀ ਕੋਈ ਤੌਖਲਾ ਨਹੀਂ ਹੁੰਦਾ, ਕੋਈ ਚਿੰਤਾ ਨਹੀਂ ਹੁੰਦੀ। ਤੇ ਅੱਗੇ ਦਰਗਾਹ ਵਿੱਚ ਜਾ ਕੇ ਵੀ ਸਿਰ ਉੱਚਾ ਕਰਕੇ ਜਾਂਦਾ ਹੈ ਜੀਵ, ਸ਼ਰਮਿੰਦਗੀ ਨਹੀਂ ਉਠਾਉਣੀ ਪੈਂਦੀ। ਨਾਨਕ ਗੁਰਮੁਖ ਪਾਈਐ, ਜਾਂ ਕੋ ਨਦਰ ਕਰੇ। ਗੁਰੂ ਨਾਨਕ ਸਾਹਿਬ ਕਹਿਣ ਲੱਗੇ ਕਿ ਜਿਸ ਮਨੁੱਖ ਉੱਤੇ ਪ੍ਰਮਾਤਮਾ ਮਿਹਰ ਦੀ ਨਜ਼ਰ ਕਰਦਾ ਹੈ, ਉਸ ਨੂੰ ਸਤਿਗੁਰ ਦੇ ਸਨਮੁਖ ਹੋਇਆਂ ਹੀ, ਸੱਚੇ ਗੁਰੂ ਦੇ ਸਾਹਮਣੇ ਹੋਇਆਂ ਹੀ ਇਹ ਨਾਮ ਦਾ ਧਨ ਜਿਹੜਾ ਉਹ ਲੱਭਦਾ ਹੈ। ਨਾਮ ਧਨ ਕੌਣ ਦਿੰਦਾ ਹੈ? ਇਹ ਦਿੰਦਾ ਪ੍ਰਮਾਤਮਾ ਹੀ ਹੈ, ਕਿਰਪਾ ਪ੍ਰਮਾਤਮਾ ਹੀ ਕਰਦਾ ਹੈ, ਪਰ ਦਵਾਉਂਦਾ ਹੈ ਸੱਚੇ ਗੁਰੂ ਦੇ ਰਾਹੀਂ। ਪੌੜੀ। ਆਪੇ ਸਭ ਘਟ ਅੰਦਰ ਆਪੇ ਹੀ ਬਾਹਰ, ਆਪੇ ਸਭ ਘਟ ਅੰਦਰ ਆਪੇ ਹੀ ਬਾਹਰ। ਆਪੇ ਸਭ ਘਟ ਅੰਦਰੇ, ਪ੍ਰਭੂ ਆਪ ਹੀ ਸਾਰੇ ਸਰੀਰਾਂ ਦੇ ਵਿੱਚ ਹੈ, ਆਪੇ ਹੀ ਬਾਹਰ ਤੇ ਆਪ ਹੀ ਸਭ ਤੋਂ ਵੱਖਰਾ ਹੈ। ਆਪੇ ਗੁਪਤ ਵਰਤਦਾ, ਆਪੇ ਹੀ ਜ਼ਾਹਰ। ਗੁਪਤ ਦਾ ਮਤਲਬ ਹੁੰਦਾ ਲੁਕਿਆ ਹੋਇਆ, ਤੇ ਜ਼ਾਹਰ ਦਾ ਮਤਲਬ ਹੁੰਦਾ ਪ੍ਰਤੱਖ।
ਆਪ ਹੀ ਸਭ ਵਿੱਚ ਲੁਕਿਆ ਬੈਠਾ ਹੈ। ਸਾਰੀ ਸ੍ਰਿਸ਼ਟੀ ਦੇ ਵਿੱਚ ਆਪ ਹੀ ਲੁਕਿਆ ਹੋਇਆ ਹੈ ਤੇ ਆਪੇ ਪ੍ਰਤੱਖ ਹੁੰਦਾ ਹੈ। ਆਪ ਹੀ ਲੁਕਿਆ ਹੋਇਆ ਤੇ ਆਪ ਹੀ ਸਾਹਮਣੇ ਆ ਜਾਂਦਾ ਹੈ। ਜੁਗ 36 ਗੁਬਾਰ ਕਰ ਵਰਤਿਆ ਸੁੰਨਾਰ। 36 ਯੁੱਗ ਬੇਅੰਤ ਸਮਾਂ ਅਫਰ ਅਵਸਥਾ ਵਿੱਚ 36 ਯੁੱਗਾਂ ਤੱਕ ਇਸ ਨੇ ਘੁੱਪ ਹਨੇਰਾ ਪੈਦਾ ਕਰਕੇ ਆਪ ਸੁੰਨ ਅਫਰ ਹਾਲਤ ਵਿੱਚ ਪ੍ਰਵੇਸ਼ ਕੀਤਾ। ਉਥੇ ਵੇਦ ਪੁਰਾਣ ਨ ਸਾਸਤਾ, ਆਪੇ ਹਰ ਨਰਹਰ। ਨਰਹਰ ਹੈ ਮਨੁੱਖਾਂ ਦਾ ਮਾਲਕ। ਉਸ ਵੇਲੇ ਕੋਈ ਵੇਦ, ਪੁਰਾਣ ਜਾਂ ਸ਼ਾਸਤਰ ਨਹੀਂ ਸੀ, ਕੇਵਲ ਪ੍ਰਭੂ ਆਪ ਹੀ ਆਪ ਸੀ। ਬੈਠਾ ਤਾੜੀ ਲਾਏ ਆਪ ਸਭ ਦੂਹੀ ਬਾਹਰ। ਫਿਰ ਰਚਨਾ ਨੂੰ ਰਚ ਕੇ ਵੀ ਪ੍ਰਭੂ ਸਭ ਤੋਂ ਵੱਖਰਾ ਸਮਾਧੀ ਲਾ ਕੇ ਬੈਠਾ ਹੋਇਆ ਹੈ। ਭਾਵ ਜਿਹੜੀ ਮਾਇਆ ਦੀ ਰਚਨਾ ਰਚ ਕੇ ਨਾ, ਇਸ ਮਾਇਆ ਦੇ ਪ੍ਰਭਾਵ ਤੋਂ ਆਪ ਨਿਰਲੇਪ ਹੈ। ਆਪਣੀ ਮਿੱਤ ਆਪ ਜਾਣਦਾ, ਆਪੇ ਹੀ ਗਉਹਰ। ਪ੍ਰਭੂ ਆਪ ਹੀ ਮਾਨੋ ਡੂੰਘਾ ਸਮੁੰਦਰ ਹੈ। ਇਹ ਗੱਲ ਉਹ ਆਪ ਹੀ ਜਾਣਦਾ ਹੈ ਕਿ ਉਹ ਕਿੰਨਾ ਡੂੰਘਾ ਹੈ, ਕਿੰਨਾ ਵੱਡਾ ਹੈ, ਕਿੰਨਾ ਡੂੰਘਾ ਹੈ, ਕਿੰਨਾ ਵੱਡਾ ਹੈ। ਇਸ ਗੱਲ ਨੂੰ ਹੋਰ ਕੋਈ ਨਹੀਂ ਜਾਣ ਸਕਦਾ ਉਹਦੇ ਤੋਂ ਬਿਨਾਂ। ਕੇਵਲ ਪਰਮਾਤਮਾ ਹੀ ਜਾਣਦਾ ਹੈ, ਪਰਮੇਸ਼ਰ ਹੀ ਜਾਣਦਾ ਹੈ ਕਿ ਉਹ ਕਿੰਨਾ ਡੂੰਘਾ ਹੈ। ਨਾ ਉਸ ਦਾ ਕੋਈ ਪਾਰਲਾ ਕੰਢਾ ਲੱਭ ਸਕਦਾ ਹੈ, ਨਾ ਉਸ ਦੀ ਕੋਈ ਡੂੰਘਾਈ ਮਾਪ ਸਕਦਾ ਹੈ। ਸੋ ਸਤਿਗੁਰੂ ਇਸ ਬਾਰੇ ਆਪ ਹੀ ਜਾਣਦਾ ਹੈ। ਬਿਹਾਗੜਾ ਮਹਲਾ ਤੀਜਾ, ਸ਼ਲੋਕ ਮਹਲਾ ਤੀਜਾ। ਬਿਹਾਗੜਾ ਰਾਗ ਦੇ ਵਿੱਚ ਗੁਰੂ ਅਮਰਦਾਸ ਪਾਤਸ਼ਾਹ ਦੇ ਸ਼ਲੋਕ। ਹਉਮੈ ਵਿੱਚ ਜਗਤ ਮੂਆ, ਮਰਦੋ ਮਰਦਾ ਜਾਏ। ਸੰਸਾਰ ਹਉਮੈ ਵਿੱਚ ਮਰਿਆ ਪਿਆ ਹੈ, ਨਿਤ ਹੇਠਾਂ ਹੇਠਾਂ, ਹੇਠਾਂ ਹੀ ਹੇਠਾਂ ਡਿੱਗਦਾ ਪਿਆ, ਗਰਕਦਾ ਪਿਆ ਹੈ। ਜਿਚਰ ਵਿੱਚ ਦਮ ਹੈ, ਤਿਚਰ ਨਾ ਚੇਤੀ, ਕੇ ਕਰੇ ਗਿਆ ਆਗੇ ਜਾਏ। ਜਦ ਤਾਈਂ ਸਰੀਰ ਵਿੱਚ ਦਮ ਹੈ, ਪ੍ਰਭੂ ਨੂੰ ਯਾਦ ਕਰਦਾ ਹੈ।
ਸੰਸਾਰੀ ਜੀਵ ਹਉਮੈ ਵਿੱਚ ਰਹਿ ਕੇ ਕਦੇ ਨਹੀਂ ਸੋਚਦਾ ਕਿ ਅਗਾਂਹ ਦਰਗਾਹ ਵਿੱਚ ਜਾ ਕੇ ਕੀ ਹਾਲ ਹੋਵੇਗਾ। ਗਿਆਨੀ ਹੋਏ ਸੋ ਚੇਤੰਨ ਹੋਏ, ਅਗਿਆਨੀ ਅੰਧ ਕਮਾਏ। ਗਿਆਨੀ ਹੋਇਆ ਸਮਝਦਾਰ, ਜੇ ਸਮਝਦਾਰ ਹੋਵੇ, ਜੇ ਮਨੁੱਖ ਗਿਆਨਵਾਨ ਹੁੰਦਾ ਤੇ ਉਹ ਸੁਚੇਤ ਰਹਿੰਦਾ। ਅਗਿਆਨੀ, ਜੇ ਮਨੁੱਖ ਅਗਿਆਨਤਾ ਦੇ ਕੰਮ ਕਰਦਾ, ਮੂਰਖ ਹੁੰਦਾ, ਤੇ ਉਹ ਅਗਿਆਨਤਾ ਦਾ ਹੀ ਕੰਮ ਕਰਦਾ। ਨਾਨਕ ਏਥੇ ਕਮਾਵੈ ਸੋ ਮਿਲੈ, ਅੱਗੇ ਪਾਏ ਜਾਏ। ਗੁਰੂ ਨਾਨਕ ਸਾਹਿਬ ਕਹਿਣ ਲੱਗੇ ਕਿ ਮਨੁੱਖਾ ਜਨਮ ਵਿੱਚ ਜੋ ਕੁਝ ਮਨੁੱਖ ਕਮਾਈ ਕਰਦਾ ਹੈ, ਉਹੋ ਹੀ ਮਿਲਦੀ ਹੈ ਪਰਲੋਕ ਵਿੱਚ ਜਾ ਕੇ, ਉਹੋ ਹੀ ਕਮਾਈ ਜਿਹੜੀ ਹੈ ਪਰਲੋਕ ਵਿੱਚ ਪ੍ਰਾਪਤ ਹੁੰਦੀ ਹੈ। ਗੁਰੂ ਸਵਾਰੀ ਖਾਲਸਾ ਸਾਧ ਸੰਗਤ ਜੀ, ਇਸ ਲਈ ਆਪਾਂ ਵੀ ਇਸ ਸੰਸਾਰ ਵਿੱਚ ਆਏ ਹਾਂ ਉਸ ਪਰਮੇਸ਼ਰ ਦੇ ਨਾਮ ਧਨ ਦਾ ਵਣਜ ਕਰਨ ਵਾਸਤੇ, ਆਪਣੇ ਨਾਮ ਧਨ ਦਾ ਵਪਾਰ ਕਰਨ ਵਾਸਤੇ। ਪਰਮਾਤਮਾ ਨੇ ਸਾਨੂੰ ਸਵਾਸਾਂ ਦੀ ਪੂੰਜੀ ਦੇ ਕੇ ਭੇਜਿਆ ਹੈ ਤੇ ਇਸ ਵਾਸਤੇ ਉਹਨੇ ਸਾਨੂੰ ਭੇਜਿਆ ਹੈ ਕਿ ਜਾਓ ਭਈ, ਇਹ ਸਵਾਸਾਂ ਦੇ ਧਨ ਦੇ ਨਾਲ ਜਾ ਕੇ ਨਾਮ ਧਨ ਖੱਟ ਕੇ ਲਿਆਓ। ਪਰ ਇੱਥੇ ਆ ਕੇ ਜੀਵ ਮਾਇਆ ਵਿੱਚ ਪਰਚ ਗਿਆ ਹੈ। ਜਿਹੜਾ ਮਾਇਆ ਵਿੱਚ ਪਰਚ ਗਿਆ ਹੈ, ਉਸ ਨੂੰ ਫਿਰ ਮਾਇਆ ਹੀ ਮਿਲੀ, ਉਸ ਨੂੰ ਫਿਰ ਜਨਮ ਮਰਨ ਦੇ ਚੱਕਰਾਂ ਵਿੱਚ ਪੈਣਾ ਪੈ ਗਿਆ, 84 ਦੇ ਚੱਕਰਾਂ ਵਿੱਚ ਪੈ ਗਿਆ। ਤੇ ਜਿਸ ਨੂੰ ਸੰਤ ਜਨ ਮਿਲੇ, ਤੇ ਜਿਹੜਾ ਸੰਤ ਜਨਾਂ ਦੇ ਚਰਨੀਂ ਲੱਗ ਕੇ, ਗੁਰੂ ਦੇ ਮਗਰ ਲੱਗ ਕੇ ਉਸ ਨੇ ਸੱਚੇ ਨਾਮ ਧਨ ਦਾ ਵਪਾਰ ਕੀਤਾ, ਉਹ ਦਰਗਾਹ ਵਿੱਚ ਵੀ ਉਹ ਜਾ ਕੇ ਉਜਲਾ ਮੁਖ ਲੈ ਕੇ ਗਿਆ ਤੇ ਉਹਦੀ ਦਰਗਾਹ ਵਿੱਚ ਵੀ ਜਾ ਕੇ ਜੈ ਜੈਕਾਰ ਹੋਈ। ਭਾਵ ਕਿ ਉਹ ਪਰਮਾਤਮਾ ਨੂੰ ਸਿੱਧਾ ਜਾ ਮਿਲਦਾ ਹੈ। ਸੋ ਗੁਰੂ ਸਵਾਰੀ ਖਾਲਸਾ ਸਾਧ ਸੰਗਤ ਜੀ, ਅੱਜ ਪਾਠ ਕਰਦਿਆਂ ਜੇ ਕੋਈ ਦਾਸਰੇ ਕੋਲੋਂ ਗਲਤੀ ਹੋਈ ਹੋਵੇ, ਕੋਈ ਭੁੱਲ ਹੋਈ ਹੋਵੇ, ਕਿਉਂਕਿ ਮੈਨੂੰ ਪਤਾ ਹੈ ਕਿ ਦਾਸਰਾ ਮੈਂ ਅਨੇਕਾਂ ਭੁੱਲਾਂ ਕਰਦਾ ਹਾਂ। ਮੈਂ ਦਾਸ, ਆਪ ਜੀ ਦੇ ਚਰਨਾਂ ਦਾ ਦਾਸ, ਅਨੇਕਾਂ ਹੀ ਭੁੱਲਾਂ ਗਲਤੀਆਂ ਕਰ ਜਾਂਦਾ ਹਾਂ। ਪਰ ਸਾਧ ਸੰਗਤ, ਸੱਚੇ ਸਤਿਗੁਰੂ ਤੇ ਸਾਧ ਸੰਗਤ ਜੀ, ਤੁਸੀਂ ਬਖਸ਼ਣ ਯੋਗ ਹੋ, ਕਿਰਪਾ ਕਰਨਾ, ਬਖਸ਼ ਦੇਣਾ। ਅੱਗੇ ਤੋਂ ਸ਼ੁੱਧ ਤੇ ਸਪਸ਼ਟ ਬਾਣੀ ਪੜ੍ਹਨ ਦੀ ਬਲ ਬੁੱਧੀ ਬਖਸ਼ਿਸ਼ ਕਰਨਾ। ਤੇ ਸਤ ਸੰਗਤ, ਹੁਣ ਇੱਥੇ ਹੀ ਸਮਾਪਤੀ ਹੈ। ਆਪ ਜੀ ਦੇ ਚਰਨਾਂ ਵਿੱਚ ਹੱਥ ਜੋੜ ਕੇ ਬੇਨਤੀ ਹੈ ਕਿ ਜਿਨ੍ਹਾਂ ਨੇ ਦਾਸਰੇ ਦਾ ਚੈਨਲ ਗੁਰਸਾਖੀਆਂ SHABAD VICHAR subscribe ਨਹੀਂ ਕੀਤਾ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਜੋ ਆਪ ਜੀ ਨੇ ਸਰਵਣ ਕੀਤਾ ਹੈ, ਇਸ ਨੂੰ ਲਾਈਕ ਅਤੇ ਸ਼ੇਅਰ ਕਰੋ। ਕਮੈਂਟਾਂ ਦੇ ਵਿੱਚ ਧੰਨ ਗੁਰੂ ਅਮਰਦਾਸ, ਧੰਨ ਧੰਨ ਗੁਰੂ ਗ੍ਰੰਥ ਸਾਹਿਬ, ਸਤਿਨਾਮ ਵਾਹਿਗੁਰੂ ਜ਼ਰੂਰ ਲਿਖੋ ਜੀ। ਸੋ ਆਓ, ਭੁੱਲਾਂ ਚੁੱਕਾਂ ਦੀ ਦਿਓ ਮਾਫੀ। ਆਓ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।